ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ ਹਰਮਨ ਰੇਡੀਓ ਆਸਟ੍ਰੇਲੀਆ ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਰਾਸ਼ਨ ਕਾਰਡ ਘਪਲਾ, ਪਹਿਲਾਂ ਵੋਟਾਂ, ਹੁਣ ਰਾਸ਼ਨ ਚੋਰੀ, ਭਗਵੰਤ ਮਾਨ ਨੇ ਕਿਹਾ। ਰੋਪੜ 'ਚ ਭਾਜਪਾ ਦਾ ਸਰਵਿਸ ਕੈਂਪ ਪੁਲਿਸ ਨੇ ਰੋਕਿਆ, ਜ਼ਿਲ੍ਹਾ ਪ੍ਰਧਾਨ ਸਣੇ ਕਈ ਹਿਰਾਸਤ 'ਚ, ਫਿਰ ਰਿਹਾਅ। ਮਨੋਵਿਗਿਆਨਕ ਚਿਕਿਤਸਕ ਪਵਿੱਤਰ ਸਿੰਘ ਉਰਫ ਪਵਿੱਤਰ ਬਾਬਾ ਦਾ ਤੇਜ਼ਧਾਰ ਹਥਿਆਰ ਨਾਲ ਕਤਲ। ਆਸਟ੍ਰੇਲੀਆ ਦੇ ਪੇਂਡੂ ਨਿਊ ਸਾਊਥ ਵੇਲਜ਼ ਵਿੱਚ ਕਾਰ ਟਰੱਕ ਹਾਦਸੇ 'ਚ ਦੋ ਮੌਤਾਂ। ਇਜ਼ਰਾਈਲ ਨੇ ਯਮਨ ਦੀ ਰਾਜਧਾਨੀ ਤੇ ਹਵਾਈ ਹਮਲੇ ਕੀਤੇ, ਈਰਾਨ ਸਮਰਥਿਤ ਵਿਦਰੋਹੀਆਂ ਨੂੰ ਨਿਸ਼ਾਨਾ ਬਣਾਇਆ। ਟਰੰਪ ਨੇ ਕਿਹਾ, ਅਮਰੀਕਾ ਇੰਟੈਲ 'ਚ 10% ਹਿੱਸੇਦਾਰੀ ਲਵੇਗਾ। ਹੁਣ ਖਬਰਾਂ ਵਿਸਥਾਰ ਨਾਲ। ਰਾਸ਼ਨ ਕਾਰਡ ਘਪਲਾ, ਪਹਿਲਾਂ ਵੋਟਾਂ, ਹੁਣ ਰਾਸ਼ਨ ਚੋਰੀ, ਭਗਵੰਤ ਮਾਨ ਨੇ ਕਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਸਰਕਾਰ ਵੱਲੋਂ ਪੰਜਾਬ ਵਿੱਚ 11 ਲੱਖ ਲੋਕਾਂ ਦਾ ਰਾਸ਼ਨ ਬੰਦ ਕਰਨ ਦੇ ਫੈਸਲੇ ਦਾ ਸਖਤ ਨੋਟਿਸ ਲਿਆ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਕਿਸੇ ਵੀ ਲਾਭਪਾਤਰੀ ਦਾ ਰਾਸ਼ਨ ਬੰਦ ਨਹੀਂ ਕਰੇਗੀ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਇੱਕ ਮੁਹਿੰਮ ਅਧੀਨ ਕੰਮ ਕਰ ਰਹੀ ਹੈ, ਜਿਸ ਤਹਿਤ ਪਹਿਲਾਂ ਵੋਟ ਚੋਰੀ ਕੀਤੀ, ਫਿਰ ਡਾਟਾ ਚੋਰੀ ਕਰ ਰਹੀ ਹੈ ਅਤੇ ਹੁਣ ਰਾਸ਼ਨ ਚੋਰੀ ਕਰਨਾ ਚਾਹੁੰਦੀ ਹੈ। ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਵਿੱਚ ਪੰਜਾਬ ਦੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਹ ਕਿਸੇ ਵੀ ਘਰ ਦਾ ਚੁੱਲ੍ਹਾ ਠੰਡਾ ਨਹੀਂ ਹੋਣ ਦੇਣਗੇ। ਭਗਵੰਤ ਮਾਨ ਨੇ ਕਿਹਾ, ਪੰਜਾਬ ਦੀ ਕਣਕ ਹੈ ਤੇ ਪੰਜਾਬ ਹੀ ਸੈਂਟਰਲ ਪੂਲ ਵਿੱਚ ਕਣਕ ਦਿੰਦਾ ਹੈ, ਪਰ ਕੇਂਦਰ ਇਹੋ ਜਿਹਾ ਫੈਸਲਾ ਕਿਵੇਂ ਕਰ ਸਕਦਾ ਹੈ? ਅਸੀਂ ਇਸ ਬਾਰੇ ਕੇਂਦਰ ਨੂੰ ਪੱਤਰ ਵੀ ਲਿਖ ਰਹੇ ਹਾਂ ਅਤੇ ਕੇਂਦਰ ਤੋਂ ਰਾਸ਼ਨ ਕਾਰਡਾਂ ਦੀ ਵੈਰੀਫਿਕੇਸ਼ਨ ਲਈ 6 ਮਹੀਨੇ ਦਾ ਟਾਈਮ ਲਿਆ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਭਾਜਪਾ ਹੁਣ ਪੰਜਾਬ ਵਿੱਚ ਕੈਂਪ ਲਾ ਕੇ ਡਾਟਾ ਚੋਰੀ ਕਰ ਰਹੀ ਹੈ ਤੇ ਇਹ ਲੋਕਾਂ ਦੀ ਨਿੱਜਤਾ ਦਾ ਮਾਮਲਾ ਹੈ, ਉਹ ਕਿਸੇ ਤਰ੍ਹਾਂ ਦੀ ਚੋਰੀ ਨਹੀਂ ਹੋਣ ਦੇਣਗੇ। ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਦੇ ਪੈਮਾਨੇ ਹੀ ਠੀਕ ਨਹੀਂ ਹਨ।
ਰੋਪੜ 'ਚ ਭਾਜਪਾ ਦਾ ਸਰਵਿਸ ਕੈਂਪ ਪੁਲਿਸ ਨੇ ਰੋਕਿਆ, ਜ਼ਿਲ੍ਹਾ ਪ੍ਰਧਾਨ ਸਣੇ ਕਈ ਹਿਰਾਸਤ 'ਚ, ਫਿਰ ਰਿਹਾਅ। ਬਾਜਵਾ ਨੇ ਕਿਹਾ, ਆਮ ਆਦਮੀ ਪਾਰਟੀ ਸਰਕਾਰ ਕੇਂਦਰ ਦੀਆਂ ਭਲਾਈ ਸਕੀਮਾਂ ਦਾ ਲਾਭ ਲੋਕਾਂ ਤੱਕ ਨਹੀਂ ਪਹੁੰਚਾ ਸਕੀ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਆਯੁਸ਼ਮਾਨ ਭਾਰਤ, ਈ ਸ਼ਰਮ ਅਤੇ ਵਿਸ਼ਵਕਰਮਾ ਯੋਜਨਾਵਾਂ ਕਿਸਾਨਾਂ ਤੇ ਗਰੀਬਾਂ ਤੱਕ ਨਹੀਂ ਪਹੁੰਚ ਰਹੀਆਂ। ਇਸ ਲਈ ਭਾਜਪਾ ਵਿਸ਼ੇਸ਼ ਸੇਵਾ ਕੈਂਪ ਲਗਾ ਰਹੀ ਹੈ। ਜ਼ਿਲ੍ਹਾ ਪ੍ਰਧਾਨ ਲਾਲਪੁਰਾ ਨੇ ਦੋਸ਼ ਲਾਇਆ, ਆਮ ਆਦਮੀ ਪਾਰਟੀ ਮਾਰਚ ਤੋਂ ਨਾਗਰਿਕਾਂ ਦੇ ਆਧਾਰ ਨੰਬਰ ਅਤੇ ਬੈਂਕ ਵੇਰਵੇ ਗੈਰ ਕਾਨੂੰਨੀ ਤਰੀਕੇ ਨਾਲ ਇਕੱਠੇ ਕਰ ਰਹੀ ਹੈ। ਉਹਨਾਂ ਕਿਹਾ, ਭਾਜਪਾ ਪਾਰਦਰਸ਼ੀ ਢੰਗ ਨਾਲ ਕੈਂਪ ਲਗਾ ਕੇ ਲੋਕਾਂ ਨੂੰ ਯੋਜਨਾਵਾਂ ਬਾਰੇ ਜਾਣਕਾਰੀ ਦਿੰਦੀ ਹੈ। ਬਾਜਵਾ ਨੇ ਮੁੱਖ ਮੰਤਰੀ ਮਾਨ ਨੂੰ ਕੇਜਰੀਵਾਲ ਦਾ ਪੈਰੋਕਾਰ ਦੱਸਿਆ, ਉਹ ਦਿੱਲੀ ਦੇ ਇਸ਼ਾਰੇ ਤੇ ਕੰਮ ਕਰ ਰਹੇ ਹਨ। ਲਾਲਪੁਰਾ ਨੇ ਚੇਤਾਵਨੀ ਦਿੱਤੀ, ਜੇਕਰ ਇਸ ਮਾਮਲੇ ਤੇ ਕਾਰਵਾਈ ਨਾ ਕੀਤੀ ਗਈ ਤਾਂ ਭਾਜਪਾ ਰਾਜਪਾਲ ਤੋਂ ਲੈ ਕੇ ਹਾਈ ਕੋਰਟ ਤੱਕ ਜਾਵੇਗੀ।
ਮਨੋਵਿਗਿਆਨਕ ਚਿਕਿਤਸਕ ਪਵਿੱਤਰ ਸਿੰਘ ਉਰਫ ਪਵਿੱਤਰ ਬਾਬਾ ਦਾ ਤੇਜ਼ਧਾਰ ਹਥਿਆਰ ਨਾਲ ਕਤਲ। ਗੋਬਿੰਦਰ ਸਿੰਘ ਵਾਸੀ ਚੱਠੇ ਨਨਹੇੜਾ, ਜੋ ਕਿ ਰਾਮਪੁਰਾ ਵਿੱਚ ਰਹਿੰਦਾ ਹੈ, ਨੇ ਥਾਣੇ ਵਿੱਚ ਸ਼ਿਕਾਇਤ ਕੀਤੀ ਕਿ ਪਵਿੱਤਰ ਸਿੰਘ ਉਰਫ ਬਾਬਾ, ਜੋ ਦੋਵੇਂ ਲੱਤਾਂ ਤੋਂ ਅਪਾਹਜ ਸੀ, ਨੇ ਵਿਆਹ ਨਹੀਂ ਕਰਵਾਇਆ ਸੀ। ਇਸ ਲਈ ਉਹ ਅਤੇ ਉਸ ਦਾ ਭਰਾ ਪਵਿੱਤਰ ਸਿੰਘ ਦੇ ਘਰ ਹੀ ਰਹਿੰਦੇ ਸਨ। ਉਸ ਨੇ ਦੱਸਿਆ ਕਿ ਪਵਿੱਤਰ ਸਿੰਘ ਦਾ ਭਤੀਜਾ ਮਨਵੀਰ ਸਿੰਘ ਉਰਫ ਅਨੂ ਨਸ਼ੇ ਲਈ ਪੈਸੇ ਲੈਣ ਆਉਂਦਾ ਸੀ ਅਤੇ ਪਵਿੱਤਰ ਸਿੰਘ ਨਾਲ ਝਗੜਾ ਕਰਦਾ ਸੀ। 22 ਅਗਸਤ ਨੂੰ ਸਵੇਰੇ 11 ਵਜੇ ਮਨਵੀਰ ਸਿੰਘ ਪਵਿੱਤਰ ਸਿੰਘ ਦੇ ਕਮਰੇ ਵਿੱਚ ਆਇਆ। ਉਸ ਨੇ ਕਮਰੇ ਵਿੱਚੋਂ ਉੱਚੀ ਆਵਾਜ਼ ਸੁਣੀ ਤਾਂ ਉਹ ਕਮਰੇ ਵੱਲ ਭੱਜਿਆ। ਸ਼ੀਸ਼ੇ ਵਿੱਚੋਂ ਉਸ ਨੇ ਦੇਖਿਆ ਕਿ ਮਨਵੀਰ ਸਿੰਘ ਲੋਹੇ ਦੀ ਰਾਡ ਨਾਲ ਪਵਿੱਤਰ ਸਿੰਘ ਦੇ ਸਿਰ ਤੇ ਵਾਰ ਕਰ ਰਿਹਾ ਸੀ। ਉਸ ਨੂੰ ਦੇਖ ਕੇ ਮਨਵੀਰ ਸਿੰਘ ਹਥਿਆਰ ਲੈ ਕੇ ਭੱਜ ਗਿਆ। ਗੰਭੀਰ ਜ਼ਖਮੀ ਹਾਲਤ ਵਿੱਚ ਉਹ ਪਵਿੱਤਰ ਸਿੰਘ ਨੂੰ ਪਟਿਆਲਾ ਦੇ ਇੱਕ ਹਸਪਤਾਲ ਲੈ ਗਏ, ਜਿੱਥੇ ਦੇਰ ਸ਼ਾਮ ਉਸ ਦੀ ਮੌਤ ਹੋ ਗਈ।
ਆਸਟ੍ਰੇਲੀਆ ਦੇ ਪੇਂਡੂ ਨਿਊ ਸਾਊਥ ਵੇਲਜ਼ ਵਿੱਚ ਕਾਰ ਟਰੱਕ ਹਾਦਸੇ 'ਚ ਦੋ ਮੌਤਾਂ। ਮੱਧ ਪੱਛਮੀ ਨਿਊ ਸਾਊਥ ਵੇਲਜ਼ ਡੱਬੋ ਦੇ ਲਾਗੇ ਇੱਕ ਕਾਰ ਤੇ ਟਰੱਕ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ। ਐਮਰਜੈਂਸੀ ਸੇਵਾਵਾਂ ਨੂੰ ਕੱਲ੍ਹ ਦੁਪਹਿਰ ਕਰੀਬ 2:20 ਤੇ ਡੱਬੋ ਤੋਂ ਲਗਭਗ 150 ਕਿਲੋਮੀਟਰ ਦੱਖਣ ਵਿੱਚ ਕੈਨੋਵਿੰਡਰਾ ਬੁਲਾਇਆ ਗਿਆ। ਉਹਨਾਂ ਨੇ ਦੇਖਿਆ ਕਿ ਇੱਕ ਬੀ ਡਬਲ ਟਰੱਕ ਇੱਕ ਸੇਡਾਨ ਨਾਲ ਟੱਕਰ ਤੋਂ ਬਾਅਦ ਆਪਣੇ ਪਾਸੇ ਘੁੰਮ ਰਿਹਾ ਸੀ। ਕਾਰ ਦੇ 67 ਸਾਲਾ ਡਰਾਈਵਰ ਅਤੇ ਉਸ ਦੀ ਯਾਤਰੀ 63 ਸਾਲਾ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਜ਼ਰਾਈਲ ਨੇ ਯਮਨ ਦੀ ਰਾਜਧਾਨੀ ਤੇ ਹਵਾਈ ਹਮਲੇ ਕੀਤੇ, ਈਰਾਨ ਸਮਰਥਿਤ ਵਿਦਰੋਹੀਆਂ ਨੂੰ ਨਿਸ਼ਾਨਾ ਬਣਾਇਆ। ਯਮਨ ਦੀ ਰਾਜਧਾਨੀ ਤੇ ਇਜ਼ਰਾਈਲ ਦੇ ਹਵਾਈ ਹਮਲੇ ਈਰਾਨ ਸਮਰਥਿਤ ਵਿਦਰੋਹੀਆਂ ਵੱਲੋਂ ਇਜ਼ਰਾਈਲ ਤੇ ਕਲਸਟਰ ਗੋਲਾਬਾਰੀ ਕੀਤੇ ਜਾਣ ਦੇ ਕੁਝ ਦਿਨ ਬਾਅਦ ਹੋਏ ਹਨ। ਈਰਾਨ ਸਮਰਥਿਤ ਹੂਤੀ ਨੇ ਇਜ਼ਰਾਈਲ ਵੱਲ ਮਿਜ਼ਾਈਲਾਂ ਤੇ ਡਰੋਨ ਲਾਂਚ ਕੀਤੇ ਹਨ ਅਤੇ ਲਾਲ ਸਾਗਰ ਵਿੱਚ 22 ਮਹੀਨਿਆਂ ਤੋਂ ਵੱਧ ਸਮੇਂ ਤੋਂ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਗਾਜ਼ਾ ਪੱਟੀ ਵਿੱਚ ਯੁੱਧ ਦੌਰਾਨ ਫਲਸਤੀਨੀਆਂ ਨਾਲ ਇਕਜੁੱਟਤਾ ਦਿਖਾਉਂਦੇ ਹੋਏ ਹਮਲੇ ਕਰ ਰਹੇ ਹਨ। ਇਹ ਮਿਜ਼ਾਈਲ ਇੱਕ ਕਲਸਟਰ ਹਥਿਆਰ ਸੀ, ਇੱਕ ਪ੍ਰੋਜੈਕਟਾਈਲ ਜਿਸ ਨੂੰ ਕਈ ਵਿਸਫੋਟਕਾਂ ਵਿੱਚ ਧਮਾਕਾ ਕਰਨ ਦੀ ਉਮੀਦ ਕੀਤੀ ਜਾਂਦੀ ਹੈ। ਟਰੰਪ ਨੇ ਕਿਹਾ, ਅਮਰੀਕਾ ਇੰਟੈਲ 'ਚ 10% ਹਿੱਸੇਦਾਰੀ ਲਵੇਗਾ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਇੰਟੈਲ ਅਮਰੀਕੀ ਸਰਕਾਰ ਨੂੰ ਆਪਣੇ ਕਾਰੋਬਾਰ 'ਚ 10% ਹਿੱਸੇਦਾਰੀ ਦੇਣ ਲਈ ਮੰਨ ਗਈ ਹੈ। ਟਰੰਪ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਅਮਰੀਕਾ ਦਾ ਤੁਹਾਡਾ ਭਾਈਵਾਲ ਹੋਣਾ ਚੰਗਾ ਹੋਵੇਗਾ। ਲੂਟਨਿਕ ਨੇ ਲਿਖਿਆ, ਅਮਰੀਕਾ ਕੋਲ ਹੁਣ ਇੰਟੈਲ ਦੀ 10% ਹਿੱਸੇਦਾਰੀ ਹੈ, ਜੋ ਕਿ ਸਾਡੀ ਇੱਕ ਵੱਡੀ ਅਮਰੀਕੀ ਤਕਨਾਲੋਜੀ ਕੰਪਨੀ ਹੈ। ਇਹ ਸਮਝੌਤਾ ਜਾਪਾਨੀ ਕੰਪਨੀ ਸਾਫਟਬੈਂਕ ਗਰੁੱਪ ਵੱਲੋਂ ਆਪਣੀ 2% ਹਿੱਸੇਦਾਰੀ ਵੇਚਣ ਦੇ ਐਲਾਨ ਤੋਂ ਬਾਅਦ ਹੋਇਆ ਹੈ। ਟਰੰਪ ਨੇ ਕਿਹਾ, ਅਮਰੀਕਾ ਨੇ ਇਨ੍ਹਾਂ ਸ਼ੇਅਰਾਂ ਲਈ ਕੁਝ ਨਹੀਂ ਦਿੱਤਾ ਅਤੇ ਹੁਣ ਇਨ੍ਹਾਂ ਸ਼ੇਅਰਾਂ ਦੀ ਕੀਮਤ ਲਗਭਗ 11 ਅਰਬ ਡਾਲਰ ਹੈ।
Harman Radio ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖ਼ਬਰਾਂ, ਖ਼ਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.